ਤੇਰਾ, ਬੋਲੋ, ਪ੍ਰੇਮ। ਫੋਟੋ ਨਹੀਂ ਖੁਸ਼ ਕਰਦੀ, ਖੁਸ਼ ਤੇ ਸਾਡਾ ਪ੍ਰੇਮ ਕਰਦਾ ਹੈ। ਧਰਮ ਨਹੀਂ ਖੁਸ਼ ਕਰਦਾ, ਖੁਸ਼ ਤੇ ਤੁਹਾਡਾ ਪ੍ਰੇਮ ਕਰਦਾ ਹੈ। ਖੁਸ਼ ਤੇ ਤੇਰੇ ਪ੍ਰੇਮ ਨੇ ਕਰਨਾ ਹੈ। ਜਦੋਂ ਵੈਰਾਗ ਤੇ ਪ੍ਰੇਮ ਦਾ ਬੰਦਾ ਭਰ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ। ਉਹ ਪੁੱਤ ਨੇ ਤੇਰੇ ਨਾਲ ਕੋਈ ਵਾਅਦਾ ਨਹੀਂ ਕੀਤੇ, ਤੂੰ ਆਪ ਹੀ ਛਾਲਾਂ ਮਾਰਦਾ ਫਿਰਦਾ, ਡੱਬੇ ਵੰਡਦਾ ਫਿਰਦਾ, ਕਿਉਂਕਿ ਪ੍ਰੇਮ ਦਾ ਭਰਿਆ ਹੋਇਆ ਹੁਣ ਤੂੰ। ਨਵਾਂ ਨਵਾਂ ਵਿਆਹਿਆ, ਮਹੀਨਾ 2 ਮਹੀਨੇ ਪ੍ਰੇਮ ਦਾ ਭਰਿਆ ਹੋਇਆ। ਪ੍ਰੇਮ ਦਾ ਜਿਹੜਾ ਗੁਰੂ ਸਾਹਿਬ ਨਾਲ ਪਿਆਰ ਕਰਦਾ, ਭਰ ਜਾਂਦਾ ਹੈ, ਖੁਸ਼ ਰਹਿੰਦਾ ਹੈ, ਮਸਤ ਰਹਿੰਦਾ ਹੈ, ਆਪਣੇ ਲੋਰ ਵਿੱਚ, ਆਪਣੇ ਹੀ ਨਸ਼ੇ ਦੇ ਵਿੱਚ ਰਹਿੰਦਾ। ਭਰਾਵੋ, ਕਿਹੜੇ ਨਸ਼ਿਆਂ ਦੀ ਗੱਲ ਕਰਦੇ ਹੋ? ਨਸ਼ਾ ਤੇ ਪ੍ਰੇਮ ਦਾ ਹੁੰਦਾ ਹੈ। ਅੱਛਾ ਸੁਣੋ, ਉਹ ਗੁਰਮੁਖੋ, ਕਿਸੇ ਰੱਬ ਨੂੰ ਨਾ ਮੰਨੋ, ਹੋਰ ਅੱਗੇ ਚੱਲੋ, ਕਮਿਊਨਿਸਟ ਤੇ ਬਣ ਜਾਓ, ਛੱਡ, ਕਾਮਰੇਡ ਬਣ ਜਾ। ਨਾ ਮੰਨ ਕਿਸੇ ਧਰਮ ਨੂੰ, ਨਾ ਮੰਨ ਕਿਸੇ ਰੱਬ ਨੂੰ, ਨਾ ਮੰਨ ਕਿਸੇ ਗੁਰੂ ਨੂੰ। ਇੱਧਰ ਸੁਣਨਾ ਹੈ ਬਈ, ਫੇਰ ਵੇਖੋ, ਫੇਰ ਲੱਗੇ ਨਾਲੇ ਦੁਆਲੇ ਵੇਖਣ, ਇੱਧਰ ਧਿਆਨ ਦਿਓ। ਨਾ ਮੰਨ ਕਿਸੇ ਰੱਬ ਨੂੰ, ਨਾ ਮੰਨ ਕਿਸੇ ਗੁਰੂ ਨੂੰ, ਨਾ ਮੰਨ ਕਿਸੇ ਧਰਮ ਨੂੰ। ਜਦੋਂ ਕੋਈ ਸਾਹਮਣੇ ਰੋ ਰਿਹਾ ਹੋਵੇ ਨਾ, ਹਾਏ ਓਏ ਮੈਂ ਮਰ ਚੱਲਿਆ, ਮੈਨੂੰ ਕੋਈ ਮਦਦ ਕਰ ਦਿਓ, ਉਹਨੂੰ ਵੇਖ ਕੇ ਤੇਰੀਆਂ ਅੱਖਾਂ 'ਚੋਂ ਪ੍ਰੇਮ ਆ ਜੇ, ਇਨਸਾਨੀਅਤ ਦਾ ਪ੍ਰੇਮੀ ਬਣ ਜਾ, ਪ੍ਰੇਮੀ ਜ਼ਰੂਰ ਬਣ। ਤੂੰ ਇਨਸਾਨੀਅਤ ਦਾ ਪ੍ਰੇਮੀ ਬਣ ਜਾ। ਮੈਂ ਰੱਬ ਨੂੰ ਨਹੀਂ ਮੰਨਦਾ, ਇਨਸਾਨੀਅਤ ਨੂੰ ਮੰਨ ਲਾ। ਕਿਸੇ ਦੇ ਦੁੱਖ 'ਚ ਦੁਖੀ ਹੋਣਾ ਸਿੱਖ, ਕਿਸੇ ਦੀ ਤਕਲੀਫ ਵਿੱਚ ਉਹਦੀ ਤਕਲੀਫ ਨੂੰ ਮਹਿਸੂਸ ਕਰਨਾ ਸਿੱਖ। ਇਹ ਬਣ ਜਾ, ਫਿਰ ਕੀ ਫਰਕ ਪੈਂਦਾ?